ਜਿਨ੍ਹਾਂ ਨੇ ਕਤਲ ਕਰਾਉਣਾ ਸੀ, ਉਹ ਅਮਰੀਕਾ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੂੰ ਯੂਰਪ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਗੁਪਤੇ ਨੂੰ। ਉੱਥੋਂ ਪੋਲ ਖੁੱਲ੍ਹ ਗਏ ਕਿ ਅਮਰੀਕਾ ਦੇ ਜਿਹੜਾ ਖੁਫੀਆ ਅਫਸਰ ਸੀ, ਉਹਨਾਂ ਦੇ ਨਾਲ ਹੀ ਗੁਪਤਾ ਤੇ ਸੈਂਟਰ ਦੀ ਏਜੰਸੀ ਘਿਓ ਖਿਚੜੀ ਸੀ ਤੇ ਉਹਨਾਂ ਤੋਂ ਹੀ ਪੰਨੂ ਸਾਹਿਬ ਨੂੰ ਕਤਲ ਕਰਾਉਣਾ ਸੀ। ਅਮਰੀਕਾ ਨੇ ਫੜ ਲਿਆ। ਹੁਣ ਜੇ ਮੈਂ ਝੂਠ ਬੋਲਦਾ ਤਾਂ ਫਿਰ ਅਮਰੀਕਾ ਤੇ ਕੈਨੇਡਾ ਤਾਂ ਨਹੀਂ ਝੂਠ ਬੋਲ ਰਹੇ। ਸਾਰੀ ਗੱਲ ਸਿੱਧ ਹੋ ਗਈ ਹੈ ਕਿ ਇਹ ਜਿਹੜੀਆਂ ਸ਼ਹਾਦਤਾਂ ਹੋਈਆਂ, ਇਹ ਮੋਦੀ ਸਾਹਿਬ ਦੀ ਸਰਕਾਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਖੁਫੀਆ ਏਜੰਸੀਆਂ ਨੇ ਇਹ ਸਾਰੀਆਂ ਕਰਾਈਆਂ। ਇੱਥੋਂ ਤੱਕ ਨੌਬਤ ਪਹੁੰਚ ਗਈ ਹੈ ਕਿ ਜਿਹੜਾ ਵੀ ਕੋਈ ਖਾਲਿਸਤਾਨੀ ਹੈ, ਉਸ ਨੂੰ ਮਾਰ ਦੇਣਾ। ਪਰ ਜਿਹੜਾ ਅਮਰੀਕਾ ਤੇ ਕੈਨੇਡਾ ਨੇ ਸਟੈਂਡ ਲੈ ਲਿਆ, ਇਹ ਗੱਲ ਹੁਣ ਥੰਬੀ ਹੋਈ ਹੈ, ਕਿਉਂ ਕਰਕੇ ਭੇਤ ਹਿੰਦੁਤਵਾ ਦਾ, ਇੰਡੀਆ ਦੀ ਸਰਕਾਰ ਦਾ ਖੁੱਲ੍ਹ ਗਿਆ। ਆਪਾਂ ਕਹਿੰਦੇ ਹਾਂ ਕਿ ਹਿੰਦੂ ਤੇ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਨਹੁੰ ਮਾਸ ਦਾ ਰਿਸ਼ਤਾ ਹੈ, ਫਿਰ ਇਹਨਾਂ ਸਿੰਘਾਂ ਨੂੰ ਕਿਉਂ ਤੁਸੀਂ ਸ਼ਹੀਦ ਕੀਤਾ? ਇਹ ਤਾਂ ਸਵਾਲ ਤੁਸੀਂ ਆਪਣੇ ਭਰਾਵਾਂ ਨੂੰ ਜਿਹੜੇ ਕਹਿੰਦੇ ਆ ਨਹੁੰ ਮਾਸ ਹੈ, ਉਹਨਾਂ ਨੂੰ ਪੁੱਛ ਸਕਦੇ ਹੋ। ਦੂਸਰੀ ਗੱਲ ਹੈ, ਜਿਹੜਾ ਕਿਸਾਨ ਮੋਰਚਾ ਹੋ ਰਿਹਾ, ਬੇਸ਼ੱਕ ਉਹ ਸਿਆਸੀ ਗੱਲ ਨਹੀਂ ਕਰਦਾ, ਪਰ ਸਾਡਾ ਫਰਜ਼ ਹੈ, ਸਾਡੇ ਬੰਦੇ ਹੈ, ਸਾਡੇ ਪਿੰਡਾਂ ਚੋਂ ਗਏ ਹੈ, ਸਾਡੇ ਰਿਸ਼ਤੇਦਾਰ ਹੈ, ਉਹ ਗਰੀਬਾਂ ਦੇ ਲਈ MSP ਮੰਗਦੇ ਹੈ। ਜਿਹੜੇ ਖੇਤ ਮਜ਼ਦੂਰ ਹੈ, ਉਹਨਾਂ ਦੀ ਰੋਜ਼ੀ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹੈ। ਜਿਹੜੇ ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਹੈ, ਕਰਜ਼ੇ ਚੜ੍ਹੇ ਹੋਏ ਹੈ, ਉਹ ਉਹਨਾਂ ਨੂੰ ਮਾਫ ਕਰਾਉਣਾ ਚਾਹੁੰਦੇ ਹੈ। ਔਰ ਇੱਕ ਵੱਡੇ ਬੰਦੇ ਉਹਦਾ ਨਾਂ ਕੀ ਹੈ? ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ ਚਾਹੁੰਦੇ ਆ। ਇਹ ਬਹੁਤ ਸੌਖੀਆਂ ਗੱਲਾਂ, ਪਰ ਜੇ ਨਹੁੰ ਮਾਸ ਦਾ ਰਿਸ਼ਤਾ ਸੱਚ ਹੋਵੇ ਤੇ ਇਹ ਔਖੀਆਂ ਚੀਜ਼ਾਂ ਕੱਢੀਆਂ ਜਾ ਸਕਦੀਆਂ, ਇਹ ਹੋ ਸਕਦੀਆਂ। 1947 ਤੋਂ ਪਹਿਲਾਂ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਸੀ, ਉਹਦੇ ਵਿੱਚ ਖੇਤੀਬਾੜੀ ਦੇ ਵਜ਼ੀਰ ਸੀਗੇ ਚੌਧਰੀ ਛੋਟੂ ਰਾਮ ਜੀ। ਉਹਨਾਂ ਨੇ ਇੱਕ ਲੀਕ ਮਾਰ ਕੇ ਸਾਰੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਤਾ ਸੀ।